ਅਯੋਧਿਆ 'ਚ ਬਣੇ ਨਵੇਂ ਰਾਮ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਦੂਰ ਦੁਰਾਡੇ ਤੋਂ ਲੋਕ ਪਹੁੰਚ ਰਹੇ ਨੇ, ਜਿਸ ਦੇ ਚੱਲਦਿਆਂ ਪਟਿਆਲਾ ਤੋਂ ਵੀ ਇੱਕ ਬੱਸ ਦਰਸ਼ਨ ਕਰਨ ਦੇ ਲਈ ਰਵਾਨਾ ਹੋਈ ਸੀ। ਇਹ ਬੱਸ 17 ਤਰੀਕ ਨੂੰ ਪਟਿਆਲਾ ਦੇ ਤੇਜ਼ ਬਾਗ ਕਲੋਨੀ ਤੋਂ ਰਵਾਨਾ ਹੋਈ, ਜਿਸ ਵਿੱਚ ਪਟਿਆਲਾ ਦੇ ਦੋ ਬੱਚੇ ਵੀ ਦਰਸ਼ਨ ਕਰਨ ਦੇ ਲਈ ਗਏ ਸਨ, ਜਿਨ੍ਹਾਂ ਵਿੱਚ ਕਾਰਤਿਕ ਬਾਂਸਲ ਅਤੇ ਪ੍ਰਿੰਸ ਨਾਮਕ ਦੋ ਬੱਚੇ ਸਨ, ਜੋ ਕਿ ਮੰਦਿਰ 'ਚ ਦਰਸ਼ਨ ਕਰਨ ਗਏ ਸਨ ਅਤੇ 18 ਤਰੀਕ ਨੂੰ ਇਹਨਾਂ ਦੇ ਲਾਪਤਾ ਹੋਣ ਦੀ ਖਬਰ ਜੋ ਪਰਿਵਾਰ ਨੂੰ ਮਿਲੀ ਹੈ, ਉਸ ਦੇ ਚੱਲਦਿਆਂ ਪੂਰੇ ਪਰਿਵਾਰ ਵਿੱਚ ਮਾਤਮ ਛਾਇਆ ਹੋਇਆ ਹੈ। ਜਿਸ ਨੂੰ ਲੈ ਕੇ ਜਦੋਂ ਬੱਚਿਆਂ ਬਾਰੇ ਭਾਲ ਇਹਨਾਂ ਮਾਪਿਆਂ ਨੇ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਇਹਨਾਂ ਦੋਵਾਂ ਬੱਚਿਆਂ ਦੇ ਨਦੀ ਕਿਨਾਰੇ ਕੱਪੜੇ ਮਿਲੇ ਨੇ। ਪਰਿਵਾਰ 'ਚ ਵੱਡੀ ਚਿੰਤਾ ਹੈ ਅਤੇ ਮਾਪੇ ਆ ਜਿਹੜੇ ਉਹ ਬੱਚਿਆਂ ਦੀ ਭਾਲ ਕਰਨ 'ਚ ਜੁਟੇ ਹੋਏ ਨੇ, ਜਿਹਦੇ ਚੱਲਦਿਆਂ ਬੱਚਿਆਂ ਦੇ ਪਿਤਾ ਅਯੋਧਿਆ ਪਹੁੰਚੇ ਹੋਏ ਨੇ ਤੇ ਉਹ ਹਰ ਉਸ ਥਾਂ ਤੇ ਉਹਨਾਂ ਦੀ ਭਾਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਿੱਥੇ ਉਹਨਾਂ ਨੂੰ ਉਹ ਬੱਚੇ ਮਿਲ ਜਾਣ। ਪਟਿਆਲਾ ਤੋਂ ਇਹ ਦਰਸ਼ਨ ਕਰਨ ਦੇ ਲਈ ਬੱਸ 17 ਤਰੀਕ ਨੂੰ ਗਈ ਸੀ ਅਤੇ 20 ਤਰੀਕ ਨੂੰ ਬੱਸ ਵਾਪਸ ਆਈ ਸੀ, ਜਿਹਦੇ ਚੱਲਦਿਆਂ ਇਹ ਬੱਚੇ ਤਾਂ ਵਾਪਸ ਨਹੀਂ ਆਏ, ਪਰ ਉਹਨਾਂ ਦਾ ਜਿਹੜਾ ਬਸਤਾ ਹੈ ਉਹ ਘਰ ਪਹੁੰਚ ਗਿਆ ਹੈ, ਜਿਸ ਦੇ ਚੱਲਦਿਆਂ ਪਰਿਵਾਰ ਪੂਰੀ ਚਿੰਤਾ 'ਚ ਡੁੱਬਿਆ ਹੋਇਆ ਹੈ ਤੇ ਵੱਡੀ ਹੁਣ ਲੋਕ ਵੀ ਆਸ ਉਮੀਦ ਕਰ ਰਹੇ ਨੇ ਕਿ ਪ੍ਰਮਾਤਮਾ ਇਹਨਾਂ ਬੱਚਿਆਂ ਨੂੰ ਸਹੀ ਸਲਾਮਤ ਘਰੇ ਪਹੁੰਚਾ ਦੇਵੇ। ਉੱਥੇ ਹੀ ਜੇਕਰ ਗੱਲ ਕਰੀਏ ਕਿ ਪਿਤਾ ਵੱਲੋਂ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੱਚਿਆਂ ਨੂੰ ਲੱਭਿਆ ਜਾਵੇ ਤੇ ਦੇਖਣਾ ਹੋਏਗਾ ਕਿ ਇਹ ਬੱਚੇ ਕਦੋਂ ਤੱਕ ਮਾਪਿਆਂ ਨੂੰ ਮਿਲਦੇ ਨੇ। ਇਸ ਮੌਕੇ ਬੱਚਿਆਂ ਦੀ ਮਾਤਾ ਨੇ ਵੀ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਤੁਸੀਂ ਵੀ ਸੁਣੋ।
ਬੰਦ ਹੋ ਗਈ ਸੀ।
ਬਾਅਦ ਚੋਂ ਕਰਾਂਗੇ ਕਹਿੰਦੇ, ਸਾਡੇ ਇਲੈਕਸ਼ਨ ਚੱਲ ਰਹੇ ਆ, ਅਸੀਂ ਬਾਅਦ ਚੋਂ ਕਰਾਂ। ਬਾਅਦ ਚੋਂ ਕੀ ਕਰੋਗੇ ਬੱਚੇ?
ਪਟਿਆਲਾ ਤੋਂ ਜੋਸ਼ੀ ਦੀ ਰਿਪੋਰਟ on air.